ਸਤਿ ਸ਼੍ਰੀ ਅਕਾਲ ਜੀ। ਅੱਜ ਬਣ ਰਹੇ ਹਨ ਪਹਾੜੀ ਕਰੇਲੇ, ਮਸਾਲੇਦਾਰ ਗਰੇਵੀ ਵਾਲੇ, ਚਟਪਟੇ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਆ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਆਪਣੇ ਆਪਣੇ ਪਰਿਵਾਰਾਂ ਵਿੱਚ ਆਪਣੀ ਆਪਣੀ ਛਤਰ ਛਾਇਆ ਹੇਠ, ਵਾਹਿਗੁਰੂ ਆਪਣੀ ਛਤਰ ਛਾਇਆ ਹੇਠ ਆਪਣੇ ਆਪਣੇ ਪਰਿਵਾਰਾਂ ਵਿੱਚ ਤੁਹਾਨੂੰ ਹੱਸਦਾ ਵਸਦਾ, ਤੰਦਰੁਸਤ, ਆਬਾਦ ਤੇ ਚੜ੍ਹਦੀ ਕਲਾ 'ਚ ਰੱਖੇ ਜੀ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਆ। ਇਹ ਹਨ ਜੀ ਪਹਾੜੀ ਕਰੇਲੇ, ਜੋ ਕਿ ਬਹੁਤ ਘੱਟ ਆਮ ਦੁਕਾਨਾਂ ਤੋਂ ਬਹੁਤ ਘੱਟ ਮਿਲਦੇ ਆ। ਇਹ ਕਿਤੇ ਕਿਤੇ ਮਿਲਦੇ ਆ ਅਤੇ ਆਮ ਦੁਕਾਨਾਂ 'ਤੇ ਜਾਂ ਸਬਜ਼ੀ ਮੰਡੀ ਤੋਂ ਨਹੀਂ ਮਿਲਦੇ ਹੈਗੇ। ਇਹ ਇੱਧਰ ਪਹਾੜਾਂ ਵੱਲ ਜਾਂ ਉੱਦਾਂ ਬਹੁਤ ਘੱਟ ਲੱਗਦੇ ਆ, ਬਹੁਤ ਘੱਟ ਮਿਲਦੇ। ਅਗਰ ਮਿਲ ਜਾਣ ਤਾਂ ਜ਼ਰੂਰ ਖਾਇਓ ਜੀ, ਬਹੁਤ ਵਧੀਆ ਆ, ਸਿਹਤ ਵਾਸਤੇ ਬਹੁਤ ਵਧੀਆ ਆ। ਅਤੇ ਇਹ ਛੋਟੇ ਛੋਟੇ ਹੁੰਦੇ ਆ, ਇਸੇ ਤਰ੍ਹਾਂ ਹੀ ਸਾਈਜ਼ ਦੇ ਹੁੰਦੇ। ਇਹ ਓਰੀਜਨਲ ਕਰੇਲੇ ਆ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਆ। ਇਹਨਾਂ ਨੂੰ ਆਪਾਂ ਬਣਾਵਾਂਗੇ ਚਟਪਟੇ ਅਤੇ ਗਰੇਵੀ ਵਾਲੇ ਬਣਾਉਣੇ ਆ, ਲਟਪਟੀ ਜਿਹੀ ਗਰੇਵੀ ਬਣਾਵਾਂਗੇ ਨਾਲ ਆਪਾਂ ਇਹਦੇ। ਅਤੇ ਇਸ ਤਰ੍ਹਾਂ ਦੇਖੋ, ਮੈਂ ਕਰੇਲਿਆਂ ਨੂੰ ਨਾ ਚੀਰਾ ਦੇ ਕੇ, ਇੱਕ ਚੀਰਾ ਜਿਹਾ ਦੇਣਾ ਕਰੇਲਿਆਂ ਨੂੰ, ਦੇ ਕੇ ਨਾ ਇਹਨੂੰ ਥੋੜ੍ਹਾ ਜਿਹਾ ਆਪਾਂ ਚਮਚ ਦੇ ਨਾਲ, ਅਗਰ ਬੀਜ ਵਿੱਚੋਂ ਪੱਕੇ ਉਹ ਨਿਕਲਦੇ ਆ, ਅਤੇ ਅਗਰ ਨਿਕਲਦੇ ਤਾਂ ਛੋਟਾ ਜਿਹਾ ਚਮਚ ਲੈ ਕੇ ਜਾਂ ਤੁਸੀਂ ਨਾਈਫ ਦੀ ਮਦਦ ਦੇ ਨਾਲ ਇਹਨੂੰ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਕੱਢ ਸਕਦੇ ਆ ਚਮਚ ਦੇ ਨਾਲ ਪੱਕੇ ਹੋਏ ਬੀਜਾਂ ਨੂੰ। ਬਾਕੀ ਜੀ ਜ਼ਿਆਦਾ ਨਹੀਂ ਪੱਕੇ ਹੋਏ ਹੈਗੇ, ਥੋੜ੍ਹੇ ਨਿਕਲੇ ਸੀ ਪੱਕੇ ਹੋਏ, ਪਰ ਉਹ ਵੀ ਜ਼ਿਆਦਾ ਨਹੀਂ ਪੱਕੇ ਸੀਗੇ, ਠੀਕ ਸੀਗੇ। ਪਰ ਬੀਜ ਜਿਹੜਾ ਹੁੰਦਾ ਹਾਰਡ ਹੁੰਦਾ ਆ, ਕਿਉਂਕਿ ਉਹ ਫਿਰ ਖਾ ਨਹੀਂ ਹੁੰਦਾ ਜਦੋਂ ਆਪਾਂ ਰੋਟੀ ਖਾਂਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਬੀਜ ਕੱਢ ਕੇ ਇਸੇ ਤਰ੍ਹਾਂ ਆਪਾਂ ਇਹਨਾਂ ਕਰੇਲਿਆਂ ਨੂੰ ਸਾਰਿਆਂ ਨੂੰ ਕਰ ਲੈਣਾ। ਪਹਿਲਾਂ ਮੈਂ ਇਹਨਾਂ ਨੂੰ ਸਾਰਿਆਂ ਨੂੰ ਧੋ ਲਿਆ ਸੀਗਾ, ਚੀਰਾ ਦੇਣ ਤੋਂ ਪਹਿਲਾਂ ਇਹਨਾਂ ਨੂੰ ਧੋ ਲਓ ਚੰਗੀ ਤਰ੍ਹਾਂ। ਅਤੇ ਇਹ ਇੱਕ ਸ਼ੂਗਰ ਪੇਸ਼ੈਂਟ ਲਈ ਇੱਕ ਦਵਾਈ ਆ, ਇੱਕ ਰਾਮਬਾਣ ਆ ਜੀ, ਇਹ ਬਹੁਤ ਵਧੀਆ। ਇਹਨਾਂ ਦੀ ਆਪਾਂ ਜਿਹੜੀ ਕੜੱਤਣ ਹੁੰਦੀ ਆ ਉਹ ਨਹੀਂ ਆਪਾਂ ਕਰਨੀ, ਲੂਣ ਲਾ ਕੇ ਨਹੀਂ ਰੱਖਣਾ, ਨਮਕ ਪਾ ਕੇ ਜਿੱਦਾਂ ਪਹਿਲਾਂ ਰੱਖ ਲੈਂਦੇ ਕੌੜਾਪਨ, ਇਹੀ ਤਾਂ ਹੀ ਸਾਡੀ ਦਵਾਈ ਹੁੰਦੀ ਜਿਹੜਾ ਆਪਾਂ ਕੱਢ ਦਿੰਦੇ ਹਾਂ। ਪਰ ਇਹਨਾਂ ਨੂੰ ਇਸ ਤਰ੍ਹਾਂ ਨਮਕ ਲਾ ਕੇ ਨਾ ਰੱਖਿਓ, ਕਿਉਂਕਿ ਉਹੀ ਤਾਂ ਸਾਡੀ ਸ਼ੂਗਰ ਨੂੰ ਖਾ, ਜਿਹੜੀ ਜਾਨੂੰ ਡਾਇਬਟੀਜ਼ ਹੋਈ ਹੁੰਦੀ ਆ ਉਹਨੂੰ ਉਹ ਮਾਰਦਾ ਆ, ਜਿਹੜੀ ਕੜੱਤਣ ਹੁੰਦੀ ਆ। ਇਹਨੂੰ ਖਤਮ ਨਾ ਕਰਿਆ ਕਰੋ, ਇਹਨੂੰ ਖਾਇਆ ਕਰੋ ਅਤੇ ਥੋੜ੍ਹਾ ਜਿਹਾ ਤੁਸੀਂ ਇਹਨੂੰ ਤਰੀਕੇ ਦੇ ਨਾਲ ਬਣਾ ਲਓ, ਬਹੁਤ ਟੇਸਟੀ ਬਣਦੇ ਆ। ਅਸੀਂ ਵੀ ਇਸੇ ਤਰ੍ਹਾਂ ਹੀ ਬਣਾਇਆ, ਹੈਗੇ ਤਾਂ ਕੜਵੇ ਸੀ ਪਰ ਬਣੇ ਬਹੁਤ ਟੇਸਟੀ ਸੀਗੇ। ਇੱਥੋਂ ਤੱਕ ਕਿ ਸਾਡੀ ਬੇਟੀ ਨੇ ਵੀ ਖਾਧੇ, ਬੜੀ ਖੁਸ਼ ਹੋ ਕੇ ਖਾਧੇ ਆ ਅਤੇ ਖਾਣ ਨੂੰ ਵੀ ਬਹੁਤ ਟੇਸਟੀ ਲੱਗਦੇ ਆ ਇਹ ਜੀ। ਆਹ ਦੇਖੋ, ਇਸ ਤਰ੍ਹਾਂ ਮੈਂ ਸਾਰਿਆਂ ਨੂੰ ਕਰੇਲਿਆਂ ਨੂੰ ਇਸੇ ਤਰ੍ਹਾਂ ਹੀ ਹੈ ਨਾ, ਦੇਖੋ ਚੀਰਾ ਲਗਾ ਕੇ, ਆਹ ਦੇਖੋ ਇਹਨਾਂ ਵਿੱਚ ਬੀਜ ਹੈ ਨਾ ਸੀ ਅਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ। ਅਗਰ ਕਿਤੇ ਇਸ ਤਰ੍ਹਾਂ ਦੇ ਤੁਹਾਨੂੰ ਕਰੇਲੇ ਦਿਸ ਜਾਣ ਜਾਂ ਮਿਲ ਜਾਣ, ਛੱਡੋ ਨਾ, ਜ਼ਰੂਰ ਲਿਓ ਜੀ। ਆਮ ਕਰੇਲੇ ਤਾਂ ਆਮ ਜਿਹੜੇ ਹੁੰਦੇ ਤਾਂ ਆਮ ਹੀ ਮਿਲਦੇ ਆ, ਹਰ ਵੇਲੇ ਮਿਲਦੇ, ਜਦੋਂ ਮਰਜ਼ੀ ਲੈ ਲਓ। ਅਤੇ ਪਰ ਜਿਹੜੇ ਇਹ ਕਰੇਲੇ ਆ ਇਹ ਬਹੁਤ ਘੱਟ ਮਿਲਦੇ ਆ ਜੀ।
ਵੀਡੀਓ ਨੂੰ ਇਹ ਤੁਸੀਂ ਕਰੇਲਿਆਂ ਨੂੰ ਤੁਸੀਂ ਛਿੱਲਣਾ ਵੀ ਨਹੀਂ ਹੈਗਾ, ਮੈਂ ਨਹੀਂ ਛਿੱਲਦੀ ਜੀ ਕਰੇਲੇ, ਕਿਉਂਕਿ ਜਿਹੜੇ ਇਹਦੇ ਸਾਰੇ ਪੌਸ਼ਟਿਕ ਤੱਤ ਹੁੰਦੇ ਆ ਉਹ ਉਹ ਇਹਦੇ ਛਿਲਕੇ ਵਿੱਚ ਹੁੰਦੇ ਆ। ਅਤੇ ਜੀ ਇਸੇ ਤਰ੍ਹਾਂ ਹੀ ਸਾਰੇ ਕਰੇਲਿਆਂ ਨੂੰ ਆਪਾਂ ਸਾਫ਼ ਕਰ ਲੈਣਾ ਚੰਗੀ ਤਰ੍ਹਾਂ, ਚੀਰੇ ਦੇ ਕੇ ਰੱਖ ਲੈਣੇ ਆ। ਅਤੇ ਵੀਡੀਓ ਨੂੰ ਤੁਸੀਂ ਜੀ ਜਲਦੀ ਜਲਦੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਜੇਕਰ ਪਸੰਦ ਆਉਂਦੀ ਹੈ ਕਮੈਂਟ ਵੀ ਕਰ ਦਿਆ ਕਰੋ, ਅਤੇ ਵਾਹਿਗੁਰੂ ਦਾ ਨਾਮ ਲੈ ਕੇ ਜੇਕਰ ਪਹਿਲੀ ਵਾਰੀ ਦੇਖ ਰਹੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਅਗਰ ਕੀਤਾ ਹੈ ਤਾਂ ਦੁਬਾਰਾ ਨਾ ਕਰਿਓ ਜੀ, ਬੇਨਤੀ ਹੈ, ਫਿਰ ਅਨਸਬਸਕ੍ਰਾਈਬ ਹੋ ਜਾਂਦਾ ਹੈ ਜੀ। ਸੋ ਜੀ ਦੇਖੋ, ਇਸੇ ਤਰ੍ਹਾਂ ਮੈਂ ਸਾਰੇ ਕਰੇਲਿਆਂ ਨੂੰ ਇਸ ਤਰ੍ਹਾਂ ਦੇਖੋ ਕੱਟ ਲਗਾ ਲਿਆ। ਬਿਲਕੁਲ ਸਾਫ਼ ਸੁਥਰੇ ਕਰੇਲੇ ਨਿਕਲੇ ਆ ਇਹ ਜੀ, ਕੋਈ ਵੀ ਇਹਨਾਂ 'ਚੋਂ ਕਰੇਲੇ ਖਰਾਬ ਨਹੀਂ ਨਿਕਲੇ ਹੈਗੇ। ਅਤੇ ਨਿਕਲੇ ਸੀ ਥੋੜ੍ਹੇ ਜਿਹੇ ਪੱਕੇ ਹੋਏ ਨਿਕਲੇ ਸੀਗੇ, ਉਹ ਕੱਢ ਦਿੱਤੇ ਸੀ। ਇਸ ਤਰ੍ਹਾਂ ਮੈਂ ਥੋੜ੍ਹਾ ਜਿਹਾ ਰਿਫਾਈਨਡ ਆਇਲ ਪਾ ਲਿਆ, ਸਰ੍ਹੋਂ ਦਾ ਤੇਲ ਮੇਰੇ ਕੋਲ ਖਤਮ ਹੋ ਚੁੱਕਾ ਸੀ, ਸਰ੍ਹੋਂ ਦਾ ਤੇਲ ਤੁਸੀਂ ਪਾ ਸਕਦੇ ਆ, ਸਰ੍ਹੋਂ ਦੇ ਤੇਲ 'ਚ ਤਾਂ ਬਹੁਤ ਵਧੀਆ ਟੇਸਟੀ ਬਣਦੇ ਆ। ਮੈਂ ਰਿਫਾਈਨਡ ਆਇਲ ਪਾਇਆ, ਥੋੜ੍ਹਾ ਜਿਹਾ ਮੈਂ ਨਾ ਕਰੇਲਿਆਂ ਦੇ ਉੱਤੇ ਨਮਕ ਲਗਾ ਤਾ ਫਰਾਈ ਕਰਨ ਲੱਗੇ ਨਾਲ ਹੀ, ਪਹਿਲਾਂ ਨਹੀਂ ਲਾ ਕੇ ਰੱਖਣਾ, ਨਾਲ ਹੀ ਥੋੜ੍ਹੀ ਜਿਹਾ ਨਮਕ ਪਾਉਣ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਐਵੇਂ ਹਲਦੀ ਪਾਉਣੀ ਆ, ਕਿਉਂਕਿ ਇਹਦੇ ਨਾਲ ਇਹ ਹੁੰਦਾ ਕਿ ਜਦੋਂ ਆਪਾਂ ਫਰਾਈ ਕਰਨੇ ਆ ਇਹਨਾਂ ਦਾ ਜਿਹੜਾ ਟੇਸਟ ਆ ਨਾ, ਇਹਨਾਂ ਦੇ ਵਿੱਚ ਨਮਕ ਦਾ ਟੇਸਟ ਆ ਜਾਵੇ, ਫਿੱਕੇ ਜਿਹੇ ਨਾ ਲੱਗਣ ਜਦੋਂ ਆਪਾਂ ਇਹਨਾਂ ਨੂੰ ਗਰੇਵੀ ਦੇ ਵਿੱਚ ਛੱਡਣਾ ਹੈ। ਵੈਸੇ ਗਰੇਵੀ ਵੀ ਐਨ ਕਰੇਲਿਆਂ ਦੇ ਵਿੱਚ ਰਚ ਵਸ ਜਾਂਦੀ ਆ, ਪਰ ਜਦੋਂ ਆਪਾਂ ਫਰਾਈ ਕਰਨਾ ਤਾਂ ਇਹਨਾਂ ਨੂੰ ਫਰਾਈ ਕਰਨ ਤੋਂ ਬਾਅਦ ਅਗਰ ਕੋਈ, ਵਾਹਿਗੁਰੂ ਸਭ ਨੂੰ ਤੰਦਰੁਸਤ ਰੱਖੇ, ਕੋਈ ਸ਼ੂਗਰ ਪੇਸ਼ੈਂਟ ਆ, ਫਰਾਈ ਕੀਤੇ ਹੋਏ ਕਰੇਲੇ ਇਸ ਤਰ੍ਹਾਂ ਨਮਕ ਅਤੇ ਹਲਦੀ ਵਾਲੇ ਐਸੇ ਤਰ੍ਹਾਂ ਹੀ ਫਰਾਈ ਕੀਤੇ ਹੋਏ ਉਹ ਦੋ ਤਿੰਨ ਜਿੰਨੇ ਵੀ ਚਾਹੇ ਖਾ ਸਕਦਾ। ਅਸੀਂ ਤਾਂ ਜੀ ਖਾਧੇ ਫਰਾਈ ਕਰਕੇ, ਬਹੁਤ ਟੇਸਟੀ ਲੱਗੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਨਾ ਗੈਸ ਦੀ ਫਲੇਮ ਜਿਹੜੀ ਆ ਮੀਡੀਅਮ ਰੱਖਣੀ ਆ, ਹਾਈ ਨਹੀਂ ਰੱਖਣੀ, ਜਿੰਨਾ ਕਰੇਲੇ ਸਾਡੇ ਜਲਣ ਨਾ। ਅਤੇ ਆਪਾਂ ਇਹਨਾਂ ਨੂੰ ਜਲਾਉਣਾ ਨਹੀਂ, ਜਲਦੀ 'ਚ ਨਹੀਂ ਫਰਾਈ ਕਰਨਾ, ਆਪਾਂ ਬੜੇ ਆਰਾਮ ਦੇ ਨਾਲ ਮੀਡੀਅਮ ਫਲੇਮ 'ਤੇ ਆਪਾਂ ਇਹਨਾਂ ਕਰੇਲਿਆਂ ਨੂੰ ਫਰਾਈ ਕਰ ਰਹੇ ਹਾਂ। ਦੇਖੋ ਜੀ, ਯਕੀਨ ਜਾਣਿਓ ਕਰੇਲੇ ਬਹੁਤ ਟੇਸਟੀ ਬਣੇ ਸੀ, ਬਹੁਤ ਵਧੀਆ ਬਣ ਕੇ ਤਿਆਰ ਹੋਏ ਸੀਗੇ ਜੀ। ਇਸ ਤਰ੍ਹਾਂ ਮੈਂ ਵਾਰੀ ਵਾਰੀ ਸਾਰੇ ਕਰੇਲਿਆਂ ਨੂੰ ਕਰ ਲੈਣਾ। ਇੱਕ ਦੋ ਕਰੇਲੇ ਆ ਨਾ ਪ੍ਰਦੀਪ ਦੇ ਪਾਪਾ ਤੋਂ ਕੱਟ ਹੋ ਗਏ ਸੀਗੇ, ਕਿਉਂਕਿ ਛੋਟੇ ਬਹੁਤ ਸੀਗੇ ਅਤੇ ਥੋੜ੍ਹਾ ਜਿਹਾ ਮੁਸ਼ਕਲ ਹੁੰਦਾ ਬੰਦੇ ਵਾਸਤੇ ਇਸ ਤਰ੍ਹਾਂ ਕਰਨਾ। ਉਹ ਸਾਡੇ ਨਾਲ ਲੱਗ ਪਏ ਸੀ ਕਰੇਲਿਆਂ ਨੂੰ ਕਰਨ ਵਾਸਤੇ, ਸਾਫ਼ ਚੀਰੇ ਕੱਟ ਲਗਾਉਣ ਵਾਸਤੇ, ਪਰ ਵਧੀਆ ਸਾਰੇ ਹੈਲਪ ਹੋ ਜਾਵੇ ਨਾ, ਸਾਰੇ ਰਲ ਮਿਲ ਕੇ ਕਰ ਲੈਣ, ਕਿਉਂਕਿ ਛੋਟੇ ਛੋਟੇ ਸੀਗੇ ਅਤੇ ਇਸ ਕਰਕੇ ਹੱਥੋਂ ਹੱਥੀਂ ਸਾਰਿਆਂ ਨੇ ਕਰੇਲਿਆਂ ਨੂੰ ਬਣਾ ਲਿਆ। ਇੱਧਰ ਜੀ ਮੈਂ ਸੱਤ ਅੱਠ ਕਲੀਆਂ ਲਸਣ ਦੀਆਂ ਪਾ ਲਈਆਂ। ਇਹ ਦੋ ਮੈਂ ਵੱਡੇ ਸਾਈਜ਼ ਦੇ ਜਿਹੜੇ ਟਮਾਟਰ ਆ, ਇਹ ਮੈਂ ਕੱਟ ਕੇ ਪਾ ਰਹੀ ਹਾਂ। ਉੱਧਰ ਸਾਡੇ ਕਰੇਲੇ ਜਿਹੜੇ ਆ ਉਨੀ ਦੇਰ ਫਰਾਈ ਹੋ ਰਹੇ ਆ ਅਤੇ ਸਮਾਂ ਵੀ ਸਾਡਾ ਬਚਦਾ ਇਸ ਤਰ੍ਹਾਂ। ਅਤੇ ਨਾਲ ਜੀ ਦੋ ਤਿੰਨ ਮੈਂ ਹਰੀਆਂ ਮਿਰਚਾਂ ਲੈ ਲਈਆਂ, ਇਹ ਪਾ ਲਈਆਂ, ਅਤੇ ਇੱਕ ਛੋਟਾ ਜਿਹਾ ਅਦਰਕ ਦਾ ਟੁਕੜਾ ਲੈ ਲਿਆ, ਉਹ ਵੀ ਪਾ ਲਿਆ। ਇਹਨਾਂ ਸਾਰਿਆਂ ਨੂੰ ਗ੍ਰਾਈਂਡ ਕਰ ਲੈਣਾ ਆਪਾਂ, ਪੀਸ ਲੈਣਾ ਆ ਗਰੇਵੀ ਵਾਸਤੇ ਜੀ। ਨਾਲ ਨਾਲ ਮੈਂ ਇੱਧਰ ਇਹਨਾਂ ਨੂੰ ਕਰੇਲਿਆਂ ਨੂੰ ਹਿਲਾ ਰਹੀ ਹਾਂ। ਬਹੁਤ ਵਧੀਆ ਇਹ, ਇਹਨਾਂ ਨੂੰ ਜਲਾਉਣਾ ਨਹੀਂ, ਜਿੰਨਾ ਹੋ ਸਕੇ ਇਹਨਾਂ ਨੂੰ ਮੀਡੀਅਮ ਹੀਟ 'ਤੇ ਹੀ ਪਕਾਉਣਾ ਆ। ਥੋੜ੍ਹਾ ਟਾਈਮ ਵੱਧ ਲੱਗੂਗਾ, ਪਰ ਬਣਦੇ ਬਹੁਤ ਹੀ ਟੇਸਟੀ ਆ। ਲਓ ਜੀ, ਇਸ ਤਰ੍ਹਾਂ ਇਹਨਾਂ ਕਰੇਲਿਆਂ ਨੂੰ ਮੈਂ ਇੱਕ ਵਾਰ ਹਿਲਾ ਲਿਆ, ਕਿਉਂਕਿ ਜਦੋਂ ਪਾਏ ਸੀਗੇ, ਜਦੋਂ ਆਪਾਂ ਕਰੇਲਿਆਂ ਨੂੰ ਤੇਲ ਵਿੱਚ ਪਾਉਣਾ ਆ, ਉਸ ਵੇਲੇ ਨਹੀਂ ਬਿਲਕੁਲ ਹਿਲਾਉਣਾ। ਤੇਲ 'ਚ ਪਾ ਕੇ ਇਸ ਤਰ੍ਹਾਂ ਛੱਡ ਦਿਓ। ਉਸ ਤੋਂ ਬਾਅਦ ਦੋ ਤਿੰਨ ਮਿੰਟ ਬਾਅਦ ਜਦੋਂ ਕਰੇਲਿਆਂ ਨੂੰ ਚੰਗੀ ਤਰ੍ਹਾਂ ਹੇਠਾਂ ਜਿਹੜੇ ਕਰੇਲੇ ਤੇਲ ਦੇ ਨਾਲ ਲੱਗੇ ਹੋਏ ਆ, ਉਹਨਾਂ ਨੂੰ ਆਪਾਂ ਫਿਰ ਉੱਪਰਲੇ ਪਾਸੇ ਕਰਨਾ ਆ ਤਾਂ ਜੋ ਪੱਕ ਜਾਣ। ਇੱਧਰ ਜੀ ਸਾਡੀ ਗਰੇਵੀ ਵਾਸਤੇ ਆਪਾਂ ਸਾਰਾ ਕੁਛ ਮਸਾਲੇ ਤਿਆਰ ਕਰ ਲਏ ਆ, ਮਿਕਸਚਰ ਬਣਾ ਕੇ ਰੱਖ ਲਿਆ ਗਰੇਵੀ ਵਾਸਤੇ। ਲਓ ਜੀ, ਖੁਸ਼ਬੂ ਬਹੁਤ ਸੋਹਣੀ ਆ ਰਹੀ ਸੀਗੀ, ਕਿਉਂਕਿ ਆਪਾਂ ਹਲਦੀ ਵੀ ਪਾਈ ਸੀ, ਹਲਦੀ ਦੀ ਵੀ ਖੁਸ਼ਬੂ ਅਤੇ ਕਰੇਲਿਆਂ ਦੀ ਖੁਸ਼ਬੂ ਬਹੁਤ ਸੋਹਣੀ ਆ ਰਹੀ ਸੀਗੀ। ਅਤੇ ਥੋੜ੍ਹੇ ਜਿਹੇ ਆਪਾਂ ਹੈ ਨਾ ਥੋੜ੍ਹੇ ਜਿਹੇ ਕਰੇਲੇ ਕੱਢੇ ਖਾਣ ਨੂੰ, ਇਸ ਤਰ੍ਹਾਂ ਹੀ ਖਾਧੇ, ਬਹੁਤ ਟੇਸਟੀ ਲੱਗਦੇ ਸੀਗੇ, ਸਾਰਿਆਂ ਨੇ ਖਾਧੇ, ਪ੍ਰਦੀਪ ਦੇ ਪਾਪਾ ਨੇ ਵੀ ਖਾਧੇ, ਮੈਂ ਵੀ ਖਾਧੇ ਅਤੇ ਬਹੁਤ ਟੇਸਟੀ ਲੱਗ ਰਿਹਾ। ਇਸੇ ਤਰ੍ਹਾਂ ਵੀ ਤੁਸੀਂ ਖਾਓਗੇ ਅਗਰ, ਪਰ ਜਿਹੜੇ ਗਰੇਵੀ ਵਾਲੇ ਬਣਦੇ ਆ ਉਹ ਬਹੁਤ ਟੇਸਟੀ ਬਣਦੇ ਆ ਜੀ। ਲਓ ਜੀ, ਇਸ ਤਰ੍ਹਾਂ ਕਰੇਲਿਆਂ ਨੂੰ ਤਕਰੀਬਨ ਪੰਜ ਤੋਂ ਸੱਤ ਮਿੰਟ ਇੱਦਾਂ ਲਗਾਇਆ। ਦੇਖੋ, ਇਹਨਾਂ ਦਾ ਕਲਰ ਥੋੜ੍ਹਾ ਜਿਹਾ ਚੇਂਜ ਹੋਇਆ ਆ, ਮਤਲਬ ਬਹੁਤ ਜ਼ਿਆਦਾ ਨਹੀਂ ਕਾਲੇ ਕਰਨੇ ਹੈਗੇ। ਅਤੇ ਇਹਨਾਂ ਨੂੰ ਹੁਣ ਆਪਾਂ ਗੈਸ ਤੋਂ ਉਤਾਰਦੇ ਹਾਂ। ਦੇਖੋ, ਬਿਲਕੁਲ ਬਣ ਕੇ ਤਿਆਰ ਹੋ ਗਏ ਆ। ਹੁਣ ਇਹਨਾਂ ਨੂੰ ਮੈਂ ਗੈਸ ਬੰਦ, ਗੈਸ ਦੀ ਫਲੇਮ ਬੰਦ ਕਰ ਦੇਣੀ ਆ। ਕਰਕੇ ਤਾਂ ਇਹਨਾਂ ਸਾਰਿਆਂ ਕਰੇਲਿਆਂ ਨੂੰ ਮੈਂ ਕੱਢ ਲੈਣਾ ਆ। ਕੱਢਣ ਤੋਂ ਬਾਅਦ ਜੀ ਆਪਾਂ ਕਰਦੇ ਹਾਂ ਜੀ ਤੜਕੇ ਦੀ ਤਿਆਰੀ। ਅਤੇ ਜਿਹੜਾ ਬਾਕੀ ਤੇਲ ਬਚਿਆ ਆ, ਥੋੜ੍ਹਾ ਜਿਹਾ ਤੇਲ ਇਹਦੇ ਵਿੱਚੋਂ ਮੈਂ ਕੱਢ ਲੈਣਾ ਆ, ਕਿਉਂਕਿ ਤੇਲ ਜਿਹੜਾ ਹੈਗਾ ਜ਼ਿਆਦਾ ਆ ਤੜਕੇ ਵਾਸਤੇ, ਗਰੇਵੀ ਵਾਸਤੇ। ਸੋ ਮੈਂ ਕੜਛੀ ਦੇ ਨਾਲ, ਸੁੱਕਾ ਭਾਂਡਾ ਲਿਓ, ਸੁੱਕੀ ਕੜਛੀ ਲਿਓ ਜੀ, ਕਿਉਂਕਿ ਅਗਰ ਆਪਾਂ ਥੋੜ੍ਹਾ ਜਿਹਾ ਵੀ ਗਿੱਲਾ ਹੋਵੇ ਨਾ, ਸਾਡੇ ਛਿੱਟੇ ਪੈ ਸਕਦੇ ਆ ਗਰਮ ਤੇਲ ਦੇ ਹੱਥਾਂ ਪੈਰਾਂ 'ਤੇ, ਚਿਹਰੇ 'ਤੇ ਵੀ ਪੈ ਸਕਦੇ। ਇਸ ਕਰਕੇ ਥੋੜ੍ਹਾ ਜਿਹਾ ਖਿਆਲ ਕਰਕੇ ਆਪਾਂ ਨੂੰ ਇਹ ਇਹ ਜਿਹੜਾ ਤੇਲ ਦੇ ਵਿੱਚ ਕੋਈ ਵੀ ਚੀਜ਼ ਪਾਉਣੀ ਹੈ ਜਾਂ ਕੜਛੀ ਵੀ ਹੈ, ਉਹਨੂੰ ਸਾਫ਼ ਕਰਕੇ ਪਾਉਣਾ। ਥੋੜ੍ਹਾ ਜਿਹਾ ਮੈਂ ਅੱਧਾ ਕੁ ਚਮਚ ਜੀਰਾ ਪਾਇਆ। ਇਹ ਮੈਂ ਵੱਡਾ ਕੱਟਿਆ ਹੋਇਆ ਵੱਡੇ ਸਾਈਜ਼ ਦਾ ਪਿਆਜ਼ ਲਿਆ ਸੀਗਾ ਅਤੇ ਇਹਨੂੰ ਵੀ ਮੈਂ ਪਾਤਾ ਗਰੇਵੀ ਵਾਸਤੇ। ਪਿਆਜ਼ ਤੁਸੀਂ ਅਗਰ ਵੱਡਾ ਸਾਈਜ਼ ਦਾ ਨਹੀਂ ਹੈਗਾ, ਦੋ ਜਾਂ ਤਿੰਨ ਛੋਟੇ ਪਿਆਜ਼ ਲੈ ਸਕਦੇ ਆ। ਇਸ ਤਰ੍ਹਾਂ ਪਿਆਜ਼ ਨੂੰ ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨਾ ਹੈਗਾ, ਪਿਆਜ਼ ਨੂੰ ਥੋੜ੍ਹਾ ਜਿਹਾ ਲਾਈਟ ਜਿਹਾ ਪਿੰਕ ਕਰਨਾ ਆ, ਕਿਉਂਕਿ ਗਰੇਵੀ ਦੇ ਵਿੱਚ ਵੀ ਪਿਆਜ਼ ਨੇ ਪੱਕਣਾ ਆ। ਦੇਖੋ, ਇਸ ਤਰ੍ਹਾਂ ਦਾ ਪਿਆਜ਼ ਸਾਡਾ ਹੋ ਗਿਆ। ਇਸ ਤੋਂ ਬਾਅਦ ਜਿਹੜੀ ਗਰੇਵੀ ਸੀਗੀ ਸਾਰੀ ਕੀਤੀ ਹੋਈ, ਇਹ ਸਾਰੀ ਆਪਾਂ ਪਾ ਦੇਣੀ ਆ। ਅਤੇ ਜਿਹੜੀ ਮਿਕਸੀ ਦੇ ਜਾਰ ਦੇ ਨਾਲ ਥੋੜ੍ਹੀ ਜਿਹੀ ਲੱਗੀ ਹੋਈ ਆ, ਪਾਣੀ ਨਾਲ ਧੋ ਕੇ ਇਹ ਵੀ ਤੁਸੀਂ ਪਾ ਦਿਓ। ਸੋ ਜੀ, ਇਸ ਤਰ੍ਹਾਂ ਤੁਸੀਂ ਨਾ ਕੋਈ ਵੀ ਚੀਜ਼ ਸਾਨੂੰ ਮਿਲਦੀ ਜਿਹੜੀ ਨੈਚੁਰਲ ਵੇਲਾਂ ਦੇ ਨਾਲ ਕਰੇਲੇ ਆ, ਇਹ ਕਰੇਲੇ ਲੱਗੇ ਹੁੰਦੇ ਆ, ਇਹ ਬਹੁਤ ਹੀ ਸਾਡੀ ਸਿਹਤ ਵਾਸਤੇ ਫਾਇਦੇਮੰਦ ਆ, ਨੇ ਜਿਹੜੀ ਕੁਦਰਤ ਨੇ ਸਾਡੇ ਲਈ ਚੀਜ਼ ਬਣਾਈ ਆ। ਅਤੇ ਦੂਸਰੇ ਕਰੇ ਕਰੇਲੇ ਤਾਂ ਆਪਾਂ ਘਰਾਂ ਵਿੱਚ ਆਮ ਹੀ ਉਗਾਉਂਦੇ ਆ, ਉਹ ਵੀ ਬਹੁਤ ਵਧੀਆ ਆ, ਫਾਇਦੇਮੰਦ ਆ, ਪਰ ਜਿਹੜੇ ਇਹ ਪਹਾੜੀ ਕਰੇਲੇ ਆ, ਇਹ ਬਹੁਤ ਹੀ ਵਧੀਆ ਬਣਦੇ ਆ ਜੀ। ਆਹ ਲਓ ਜੀ, ਮੈਂ ਇਸ ਤਰ੍ਹਾਂ ਥੋੜ੍ਹਾ ਜਿਹਾ ਮੈਂ ਨਾ ਜੱਗ ਧੋ ਕੇ ਉਹ ਮਿਕਸੀ ਦਾ ਜਾਰ ਧੋ ਕੇ ਪਾ ਤਾ ਅਤੇ ਟੇਸਟ ਦੇ ਅਕੋਰਡਿੰਗ ਨਮਕ ਪਾਉਣਾ, ਨਮਕ ਪਹਿਲਾਂ ਵੀ ਪਾਇਆ, ਥੋੜ੍ਹਾ ਜਿਹਾ ਜੀਰਾ ਪਾਊਡਰ ਪਾਇਆ ਅਤੇ ਨਾਲ ਹੀ ਧਨੀਆ ਪਾਊਡਰ ਜੀ ਪਾਉਣਾ ਆ।
ਇਸ ਤਰ੍ਹਾਂ ਇੱਕ ਚਮਚ ਭਰ ਕੇ ਧਨੀਆ ਪਾਊਡਰ ਦਾ ਪਾ ਦੇਣਾ, ਥੋੜ੍ਹੀ ਜਿਹੀ ਅੱਧਾ ਟੀਸਪੂਨ ਹਲਦੀ ਪਾਈ ਆ ਅਤੇ ਇੱਕ ਟੀਸਪੂਨ ਭਰ ਕੇ ਪਾਇਆ ਜੀ ਦੇਗੀ ਮਿਰਚ ਦਾ। ਇਹ ਕਲਰ ਵਾਸਤੇ ਹੁੰਦੀ, ਇਹਨਾਂ ਕਲਰ ਬਹੁਤ ਸੋਹਣਾ ਆਉਂਦਾ, ਗਰੇਵੀ ਬਹੁਤ ਸੋਹਣੀ ਬਣਦੀ ਆ। ਅਤੇ ਥੋੜ੍ਹਾ ਜਿਹਾ ਆਪਾਂ ਹੁਣ ਇਹਨੂੰ ਢੱਕ ਕੇ ਪਕਾਉਣਾ ਹੈ ਗਰੇਵੀ ਵਾਸਤੇ। ਅਗਰ ਤੁਸੀਂ ਚਾਹੋ ਤਾਂ ਪਾਣੀ ਥੋੜ੍ਹਾ ਜਿਹਾ ਵੱਧ ਪਾ ਸਕਦੇ ਆ, ਨਹੀਂ ਤਾਂ ਇਹਨੂੰ ਗੈਸ ਦੀ ਫਲੇਮ ਨੂੰ ਮੀਡੀਅਮ 'ਤੇ ਹੀ ਰੱਖ ਕੇ ਇਸ ਤਰ੍ਹਾਂ ਹੀ ਪਕਾਉਣਾ ਹੈ, ਥੋੜ੍ਹਾ ਜਿਹਾ ਢੱਕ ਕੇ ਇੱਕ ਮਿੰਟ ਵਾਸਤੇ। ਦੇਖੋ ਕਿੰਨੀ ਵਧੀਆ ਗਰੇਵੀ ਨੇ ਸਾਰਾ ਤੇਲ ਜਿਹੜਾ ਹੈ ਛੱਡ ਦਿੱਤਾ, ਸੈਪਰੇਟ ਹੋ ਗਿਆ ਜੀ। ਆਹ ਦੇਖੋ ਜੀ, ਗਰੇਵੀ ਬਿਲਕੁਲ ਬਣ ਕੇ ਤਿਆਰ ਆ ਸਾਡੀ। ਹੁਣ ਇਹਦੇ ਵਿੱਚ ਪਾ ਤੇ ਆਪਾਂ ਫਰਾਈ ਕੀਤੇ ਹੋਏ ਕਰੇਲੇ। ਇਸ ਤਰ੍ਹਾਂ ਕਰੇਲੇ ਪਾ ਕੇ, ਕਿਉਂਕਿ ਕਰੇਲੇ ਫਰਾਈ ਕੀਤੇ ਹੋਏ ਆ, ਝਟਪਟ ਇਹ ਕਰੇਲੇ ਸਾਡੇ ਜਿਹੜੇ ਆ ਇਹ ਬਣ ਜਾਣੇ ਆ। ਆਹ ਦੇਖੋ ਜੀ, ਇਸ ਤਰ੍ਹਾਂ ਮਿਕਸ ਕਰਨਾ ਆ। ਮਿਕਸ ਕਰਕੇ ਇੱਕ ਮਿੰਟ ਵਾਸਤੇ, ਇੱਕ ਤੋਂ ਦੋ ਮਿੰਟ ਵਾਸਤੇ ਪਕਾਉਣਾ ਆ, ਤਾਂ ਜਿਹੜੇ ਇਹਦੇ ਸਾਰੇ ਮਸਾਲੇ ਆ ਕਰੇਲਿਆਂ ਦੇ ਵਿੱਚ ਚੰਗੀ ਤਰ੍ਹਾਂ ਕਰੇਲਿਆਂ ਦੇ ਵਿੱਚ ਅੰਦਰ ਤੱਕ ਚਲੇ ਜਾਣ, ਤਾਂ ਜਦੋਂ ਅਸੀਂ ਖਾਈਏ ਤਾਂ ਕਰੇਲਿਆਂ ਦੇ ਕਰੇਲਿਆਂ 'ਚ ਪੂਰਾ ਗਰੇਵੀ ਵਾਲਾ ਟੇਸਟ ਆਵੇ, ਗਰੇਵੀ ਵਾਲਾ ਸਵਾਦ ਆਵੇ ਜੀ। ਸੋ ਜੀ ਇਸ ਤਰ੍ਹਾਂ ਇਹਨਾਂ ਨੂੰ ਮੈਂ ਢੱਕ ਕੇ ਥੋੜ੍ਹਾ ਜਿਹਾ ਪਕਾਉਂਗੀ। ਪਕਾਉਣ ਤੋਂ ਬਾਅਦ ਦੋ ਤੋਂ ਤਿੰਨ ਚਮ ਤਿੰਨ ਚਾਰ ਕੁ ਚਮਚ ਮਤਲਬ ਰੱਖ ਕੇ, ਮੰਨ ਕੇ ਚੱਲੋ ਅੱਧਾ ਤੋਂ ਅੱਧੇ ਤੋਂ ਅੱਧਾ ਕੱਪ ਛੋਟਾ ਜਿਹੜਾ ਹੁੰਦਾ ਚਾਹ ਵਾਲਾ, ਉਹ ਮੈਂ ਥੋੜ੍ਹਾ ਜਿਹਾ ਗਰੇਵੀ ਵਾਸਤੇ ਪਾਣੀ ਦਾ ਪਾਇਆ ਆ, ਤਾਂ ਜੋ ਇਹ ਤੁਸੀਂ ਗਰੇਵੀ ਜਿਹੜੀ ਆ ਇਹ ਚਾਵਲਾਂ ਨਾਲ ਵੀ ਖਾ ਸਕੀਏ ਅਤੇ ਗਰਮਾ ਗਰਮ ਫੁਲਕੇ ਨਾਲ, ਜਾਂ ਤੁਸੀਂ ਸਿੰਪਲ ਪਲੇਨ ਪਲੇਨ ਪਰੌਂਠਾ ਬਣਾਓ, ਪਰੌਂਠੇ ਨਾਲ ਵੀ ਖਾ ਸਕਦੇ ਆ। ਲਓ ਜੀ, ਸਾਡੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਆ, ਬਹੁਤ ਵਧੀਆ ਆ। ਦੇਖੋ ਕਿੰਨਾ ਵਧੀਆ ਇਹਦੇ ਵਿੱਚ ਇਹਦੇ ਉੱਤੇ ਰੋਗਨ ਆ ਗਿਆ, ਲੱਗ ਰਿਹਾ ਜਿਵੇਂ ਆਪਾਂ ਕੋਈ ਨੋਨ ਵੈਜ ਬਣਾ ਰਹੀ ਹੋਈ, ਇਸ ਤਰ੍ਹਾਂ ਖੁਸ਼ਬੂ, ਇਸ ਤਰ੍ਹਾਂ ਸਮੈਲ ਆ ਰਹੀ ਸੀ। ਲਾਸਟ ਦੇ ਵਿੱਚ ਮੈਂ ਇਹਦੇ ਵਿੱਚ ਅੱਧਾ ਚਮਚ ਪਾਇਆ ਜੀ ਆਮਚੂਰ ਪਾਊਡਰ। ਆਮਚੂਰ ਪਾਊਡਰ ਦੇ ਨਾਲ ਜਿਹੜੀ ਇਹਦੀ ਇਹਦਾ ਬੈਲੈਂਸ ਹੋ ਜਾਂਦਾ ਹੈ ਕਰੇਲਿਆਂ ਦਾ, ਅਗਰ ਕੜਵੇ ਆ ਨਾ, ਬਹੁਤ ਸੋਹਣੇ ਇਹ ਬੈਲੈਂਸ ਹੋ ਜਾਂਦਾ, ਕਿਉਂਕਿ ਆਪਾਂ ਟਮਾਟਰ ਵੀ ਪਾਇਆ, ਬਹੁਤ ਜ਼ਿਆਦਾ ਨਹੀਂ ਪਾਉਣਾ, ਅੱਧਾ ਕੁ ਚਮਚ ਟੀਸਪੂਨ ਮੈਂ ਪਾਇਆ ਇਹਦੇ ਵਿੱਚ ਆਮਚੂਰ ਦਾ, ਅਤੇ ਨਾਲ ਹੀ ਥੋੜ੍ਹਾ ਜਿਹਾ ਹੋਮਮੇਡ ਘਰ ਦਾ ਗਰਮ ਮਸਾਲਾ ਪਾਇਆ ਆ। ਲਓ ਜੀ, ਸਾਡੀ ਸਬਜ਼ੀ ਬਣ ਕੇ ਤਿਆਰ ਆ। ਗਰਮ ਮਸਾਲਾ ਜਿਹੜਾ ਆ ਇਹ ਬਹੁਤ ਜ਼ਿਆਦਾ ਤੇਜ਼ ਨਹੀਂ ਹੈਗਾ, ਦੋ ਚਾਰ ਮਸਾਲਿਆਂ ਤੋਂ ਹੀ ਸਿਰਫ ਮੈਂ ਬਣਾਇਆ ਆ, ਅਤੇ ਖਾਣ ਨੂੰ ਵੀ ਬਹੁਤ ਟੇਸਟੀ ਲੱਗਦਾ, ਜਿਹੜਾ ਸਾਡੀ ਸਿਹਤ ਵਾਸਤੇ ਵੀ ਠੀਕ ਰਵੇ, ਵਧੀਆ ਰਵੇ ਜੀ। ਮੈਂ ਲੱਗੀ ਹਾਂ ਜੀ ਸਰਵ ਕਰਨ ਪਲੇਟ ਦੇ ਵਿੱਚ, ਸਰਵਿੰਗ ਪਲੇਟ ਦੇ ਵਿੱਚ। ਅਤੇ ਤੁਸੀਂ ਖਾ ਲਓ ਤਾਂ ਨਾਲ ਚਾਹੇ ਤੁਸੀਂ ਰਾਇਤਾ ਵੀ ਬਣਾ ਲਓ, ਜਾਂ ਤੁਸੀਂ ਹੋਰ ਵੀ ਤੁਸੀਂ ਕੋਈ ਸਬਜ਼ੀ ਇਹਦੇ ਨਾਲ ਰਾਇਤਾ ਬਣਾ ਲਓ, ਤੁਸੀਂ ਦਾਲ ਜਿੱਦਾਂ ਹੁੰਦੀ ਪਤਲੀ ਜਿਹੀ ਨਾਲ ਦਾਲ ਵੀ ਲੈ ਸਕਦੇ ਆ, ਅਤੇ ਵੈਸੇ ਹੀ ਇਹ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਆ ਜੀ ਸਾਡੇ ਕਰੇਲੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟ ਜ਼ਰੂਰ ਕਰਿਆ ਕਰੋ। ਬਹੁਤ ਬਹੁਤ ਹੀ ਖੁਸ਼ੀ, ਬਹੁਤ ਹੀ ਮਾਣ ਮਹਿਸੂਸ ਹੁੰਦਾ ਆ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ ਜੀ। ਅਗਰ ਵੀਡੀਓ ਨੂੰ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਵੀਡੀਓ ਨੂੰ ਵਾਹਿਗੁਰੂ ਦਾ ਨਾਮ ਲੈ ਕੇ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰੱਖੇ ਜੀ ਅਤੇ ਹਰ ਖੁਸ਼ੀ ਨਸੀਬ ਕਰੇ। ਅਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਵੀ ਬਹੁਤ ਧੰਨਵਾਦ ਆ। ਰੱਬ ਉਹਨਾਂ ਨੂੰ ਵੀ ਮੇਰਾ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਲਓ ਜੀ, ਦੇਖੋ ਕਿੰਨੀ ਵਧੀਆ ਲਟਪਟੀ ਜਿਹੀ ਚਟਪਟੀ ਜਿਹੀ ਗਰੇਵੀ ਵਾਲੇ ਕਰੇਲੇ ਸਾਡੇ ਬਣ ਕੇ ਤਿਆਰ ਹੋ ਗਏ ਆ।
ਅੱਜ ਮੈਂ ਕਰੇਲੇ ਬਣਾਉਣ ਤੋਂ ਦੂਸਰੇ ਦਿਨ ਵੀਡੀਓ ਵਾਇਸ ਓਵਰ ਕਰ ਰਹੀ ਹਾਂ ਅਤੇ ਜੀ ਇਹ ਬਹੁਤ ਵਧੀਆ ਬਣ ਕੇ ਤਿਆਰ ਹੋਏ ਆ। ਅਗਰ ਤੁਸੀਂ ਚਾਹੋ, ਆਹ ਦੇਖੋ ਮੈਂ ਟੇਸਟ ਕਰਕੇ ਦੇਖ ਰਹੀ ਹਾਂ ਉੱਪਰੋਂ ਡੰਡੀ ਤੋਂ ਫੜ ਕੇ, ਕਿਉਂਕਿ ਮੈਂ ਡੰਡੀਆਂ ਨਾਲ ਇਹਨਾਂ ਦੀਆਂ ਰੱਖ ਲਈਆਂ ਸੀਗੀਆਂ। ਅਤੇ ਅਗਰ ਅਤੇ ਅੱਜ ਮੈਂ ਵਾਇਸ ਓਵਰ ਕਰ ਰਹੀ ਹਾਂ, ਸਾਡੇ ਕੋਲ ਹਜੇ ਵੀ ਕਰੇਲੇ ਪਏ ਆ, ਅਸੀਂ ਵੀ ਅੱਜ ਵੀ ਖਾਣੇ ਆ ਅਤੇ ਬਹੁਤ ਟੇਸਟੀ ਬਣ ਕੇ ਤਿਆਰ ਹੋਇਆ। ਨਮਕ ਮਿਰਚ ਬਹੁਤ ਵਧੀਆ, ਥੋੜ੍ਹੀ ਥੋੜ੍ਹੀ ਖਟਾਸ ਆ ਰਹੀ ਹੈ ਅਤੇ ਇਹਦਾ ਇਹਨੂੰ ਬੈਲੈਂਸ ਕਰ ਰਹੀ ਹੈ ਅਤੇ ਥੋੜ੍ਹੀ ਜਿਹੀ ਕੜੱਤਣ ਨੂੰ, ਪਰ ਰੋਟੀ ਦੇ ਨਾਲ ਬਹੁਤ ਟੇਸਟੀ ਲੱਗੇ ਸੀਗੇ ਜੀ। ਬਣਾਇਓ ਇਸ ਤਰ੍ਹਾਂ, ਖਾਇਓ, ਸਾਰੇ ਖਾਇਓ ਜੀ, ਖਾਸ ਕਰਕੇ ਜਿਹੜੇ ਸ਼ੂਗਰ ਪੇਸ਼ੈਂਟ ਆ, ਵਾਹਿਗੁਰੂ ਉਹਨਾਂ ਨੂੰ ਹਮੇਸ਼ਾ ਤੰਦਰੁਸਤ ਰੱਖੇ, ਉਹਨਾਂ ਨੂੰ ਜ਼ਰੂਰ ਦਿਓ, ਉਹਨਾਂ ਵਾਸਤੇ ਰਾਮਬਾਣ ਆ ਜੀ, ਦਵਾਈ ਆ ਇਹ, ਅਤੇ ਖੁਸ਼ ਹੋ ਕੇ ਖਾਣਗੇ ਸਾਰੇ। ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਇਹਦੇ ਵਿੱਚ ਪਾਈ ਜਿਹੜੀ ਕੋਈ ਨੁਕਸਾਨ ਕਰੇ, ਸਾਰੀਆਂ ਚੀਜ਼ਾਂ ਫਾਇਦੇਮੰਦ ਆ ਜੀ। ਅਤੇ ਜੀ ਹੁਣ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ ਨ ਮਿਲਦੇ ਹਾਂ। ਇਸ ਤਰ੍ਹਾਂ ਤੁਸੀਂ ਵੀਡੀਓ ਨਾਲ ਬਣੇ ਰਹੋ ਜੀ। ਨੈਕਸਟ ਵੀਡੀਓ ਦੇ ਵਿੱਚ ਮਿਲਦੇ ਹਾਂ ਨਵੀਂ ਰੈਸਪੀ ਲੈ ਕੇ। ਅਤੇ ਜੀ ਦੇਖੋ ਗਰੇਵੀ ਦਾ ਕਲਰ ਦੇਖੋ ਕਿੰਨਾ ਵਧੀਆ ਹੈ ਅਤੇ ਕਰੇਲਿਆਂ ਦੀ ਰੰਗਤ ਦੇਖੋ ਕਿੰਨੀ ਵਧੀਆ ਆਈ ਆ। ਅਤੇ ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ, ਬੱਚਿਆਂ ਦਾ ਖਿਆਲ ਰੱਖਣਾ। ਮੌਸਮ ਤਾਂ ਹੁਣ ਥੋੜ੍ਹਾ ਥੋੜ੍ਹਾ ਜੀ ਬਦਲਣ ਲੱਗ ਪਿਆ, ਗਰਮੀ ਘੱਟ ਰਹੀ ਆ ਜੀ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਜੀ।